ਪਵਨ ਨਗਰ ਇਲਾਕੇ ਦੇ ਵਿੱਚ ਇੱਕ ਬਜ਼ੁਰਗ ਕੋਲ ਤਿੰਨ ਨੌਜਵਾਨਾਂ ਨੇ ਖੋਇਆ 4 ਲੱਖ ਰੁਪਇਆ, ਪੁਲਿਸ ਕਰ ਰਹੀ ਹੈ ਜਾਂਚ। ਤੁਹਾਨੂੰ ਦੱਸ ਦਈਏ ਕਿ ਪਵਨ ਨਗਰ ਇਲਾਕੇ ਦੇ ਵਿੱਚ ਇੱਕ ਬਜ਼ੁਰਗ ਵਿਅਕਤੀ ਆਪਣੀ ਐਕਟਿਵਾ ਦੀ ਡਿੱਕੀ ਦੇ ਵਿੱਚ 4 ਲੱਖ ਰੁਪਏ ਰੱਖ ਕੇ ਜਾ ਰਿਹਾ ਹੁੰਦਾ ਹੈ, ਜਿਸ ਤੋਂ ਬਾਅਦ ਪਿੱਛੋਂ ਤਿੰਨ ਨੌਜਵਾਨ ਮੋਟਰਸਾਈਕਲ ਤੇ ਆਉਂਦੇ ਹਨ ਤਾਂ ਉਸਦੇ ਐਕਟਿਵਾ ਦੇ ਅੱਗੇ ਰੋਕ ਕੇ ਉਸ ਕੋਲੋਂ 4 ਲੱਖ ਰੁਪਏ ਖੋਹ ਕੇ ਉੱਥੋਂ ਫਰਾਰ ਹੋ ਜਾਂਦੇ ਨੇ। ਫਿਲਹਾਲ ਪੁਲਿਸ ਵੱਲੋਂ ਮੁਕੱਦਮਾ ਦਰਜ ਕਰ ਲਿੱਤਾ ਗਿਆ ਹੈ ਅਤੇ ਪੁਲਿਸ ਵੱਲੋਂ ਆਲੇ ਦੁਆਲੇ ਦੀ ਸੀਸੀਟੀਵੀ ਖੰਗਾਲੀ ਜਾ ਰਹੀ ਹੈ ਕਿ ਕਿਤੇ ਕੋਈ ਕਲੂ ਮਿਲ ਜੇ ਅਤੇ ਉਹ ਤਿੰਨੇ ਨੌਜਵਾਨ ਕਾਬੂ ਵਿੱਚ ਆ ਜਾਣ। ਤੁਹਾਨੂੰ ਦੱਸ ਦਈਏ ਕਿ ਬਜ਼ੁਰਗ ਨੂੰ ਸੱਟਾਂ ਵੀ ਲਗਾਈਆਂ ਗਈਆਂ ਹਨ ਉਹਨਾਂ ਨੌਜਵਾਨਾਂ ਵੱਲੋਂ, ਜਿਸ ਤੋਂ ਬਾਅਦ ਉਹਨਾਂ ਕੋਲੋਂ 4 ਲੱਖ ਰੁਪਏ ਦੀ ਵੱਡੀ ਰਕਮ ਖੋਹ ਕੇ ਫਰਾਰ ਹੋਇਆ ਜਾਂਦਾ ਹੈ। ਤੇ ਆਓ ਸੁਣਦੇ
19 ਚ ਪਵਨ ਨਗਰ ਰਹਿੰਦਾ ਜੀ।
ਕੀ ਗੱਲ ਕੀ ਹੋਈ ਭਾਈ ਅੱਜ?
ਮੈਂ ਘਿਓ ਮੰਡੀ ਲਾਗੋਂ ਕਿਤਾਬਾਂ ਦੀ ਸੇਲ ਦੇ ਪੈਸੇ ਵੱਟ ਕੇ ਐਕਟਿਵਾ 'ਚ ਰੱਖ ਕੇ ਆ ਰਿਹਾ ਸੀ ਜੀ।
ਹਾਂਜੀ।
ਇੱਥੇ ਗਲੀ ਨੰਬਰ 20 ਦੇ ਵਿੱਚ ਆ ਕੇ ਤੇ ਮੇਰੇ ਮਗਰ ਮੋਟਰਸਾਈਕਲ ਤੇ ਤਿੰਨ ਬੰਦੇ ਲੱਗੇ।
ਅੱਛਾ ਜੀ।
ਉਹਨਾਂ ਨੇ ਪਹਿਲਾਂ ਮੈਨੂੰ ਮੋਟਰਸਾਈਕਲ ਦੇ ਨਾਲ, ਮੈਂ ਐਕਟਿਵਾ ਤੇ ਸੀ, ਮੈਨੂੰ ਉਹਨਾਂ ਧੱਕਾ ਮਾਰਿਆ, ਮੈਂ ਡਿੱਗ ਪਿਆ। ਇੱਕ ਨੇ ਛੁਰੀ ਕੱਢ ਲਈ ਜੀ, ਉਹ ਛੁਰੀ ਕੱਢ ਕੇ ਮਾਰੀ ਆ।
ਅੱਛਾ ਜੀ।
ਮੈਨੂੰ, ਮੈਂ ਕੰਧ ਨਾਲ ਵੱਜਾ ਤੇ ਮੇਰੇ ਆ ਸੱਟਾਂ ਲੱਗ ਗਈਆਂ ਜੀ।
ਅੱਛਾ ਜੀ।
ਉਹ ਡਿੱਗੀ ਦੇ ਵਿੱਚ 4 ਲੱਖ ਰੁਪਈਆ ਸੀ ਜੀ।
ਅੱਛਾ ਜੀ।
ਉਹ ਉਹਨਾਂ ਨੇ ਡਿੱਗੀ ਖੋਲ੍ਹ ਕੇ ਤੇ ਉਹ 4 ਲੱਖ ਰੁਪਈਆ ਲੈ ਕੇ ਤੇ ਪਵਨ ਨਗਰ ਬਾਜ਼ਾਰ ਨੂੰ ਨਿਕਲ ਗਿਆ ਜੀ।
ਕਿੰਨੀ?
ਇਹ 25-30 ਸਾਲ ਦੇ ਵਿੱਚ ਜੀ।
ਕੋਈ ਮੂੰਹ ਤੇ ਕੱਪੜਾ ਬੰਨਿਆ ਜਾਂ ਕੋਈ ਬੰਨਿਆ ਸੀ ਕੁਛ ਉਹਨਾਂ ਨੇ?
ਇਹ ਇੱਕ ਸਰਦਾਰ ਸੀ ਜੀ।
ਅੱਛਾ ਜੀ।
ਦੋ ਕਾਲੇ ਸੀ ਜੀ।
ਅੱਛਾ ਜੀ।
ਤੇ ਹਾਂਜੀ, ਕਾਲੇ ਰੰਗ ਦਾ ਜੀ।
ਕਾਹਤੇ ਆਏ ਨਾਲ?
ਕਿਹੜਾ ਮੋਟਰ ਸਪਲੈਂਡਰ ਸੀ, ਕਿਹੜਾ ਸੀ?
ਮੈਂ ਪਛਾਣ ਨਹੀਂ ਸਕਿਆ ਕਿਹੜਾ, ਪਰ ਨਹੀਂ, ਕੋਈ ਨਹੀਂ ਪਤਾ ਲੱਗਾ ਜੀ।
ਕੋਈ ਗੱਡੀ ਨੰਬਰ ਵਗੈਰਾ ਕੋਈ ਪਤਾ ਲੱਗਾ?
ਤੇ ਕਿੱਥੇ?
ਨਹੀਂ, ਮੈਨੂੰ ਘਿਓ ਮੰਡੀ ਲੱਗੇ ਹੋਊਗਾ, ਮੈਨੂੰ ਇਹ ਸ਼ੱਕ ਨਹੀਂ ਵੀ ਮੇਰੇ
ਇੱਥੋਂ ਘਿਓ ਮੰਡੀ ਤੇ ਲੱਗੇ ਹੋਣ।
ਤੁਹਾਨੂੰ ਨਹੀਂ ਪਤਾ ਲੱਗਾ ਸੀ ਕਿ
ਮੈਨੂੰ ਨਹੀਂ ਪਤਾ ਲੱਗਾ। ਮੈਨੂੰ 20 ਨੰਬਰ 'ਚ ਆ ਕੇ, ਜਦੋਂ ਪਵਨ ਨਗਰ 20 ਨੰਬਰ ਗਲੀ 'ਚ ਆ ਗਏ ਆ, ਉਦੋਂ ਪਤਾ ਲੱਗਾ, ਜਦੋਂ ਮੈਨੂੰ ਬਿਲਕੁਲ ਮੇਰੇ ਅੱਗੇ ਆ ਕੇ ਉਹਨਾਂ ਮੋਟਰਸਾਈਕਲ ਲਾ ਲਿਆ।
ਤੇ ਕਿੰਨਾ ਕੁ ਅੰਦਾਜ਼ਾ ਨੁਕਸਾਨ?
4 ਲੱਖ ਰੁਪਏ ਜੀ।
4 ਲੱਖ ਰੁਪਏ।
ਹਾਂਜੀ।
ਹੁਣ ਕੀ
ਅਸੀਂ ਹੁਣ ਮੋਹਕਮਪੁਰੇ ਜਾ ਕੇ ਤੇ ਸ਼ਿਕਾਇਤ ਲਿਖਾਤੀ ਹੈ ਜੀ। ਮੌਕੇ ਤੇ ਐਸਐਚਓ ਆ ਗਏ ਆ ਤੇ ਮੌਕੇ ਤੇ ਵੇਖਣਗੇ ਵੀ ਕੀ ਗੱਲਬਾਤ ਹੈ।
ਦੇ ਵਿੱਚ ਬਹੁਤ ਮਾੜੀ ਜਿਹੜਾ ਨਹੀਂ ਮਿਲਦੇ।
ਭਾਈ, ਅੱਜ ਇਲਾਕੇ 'ਚ ਵਾਰਦਾਤ ਹੋਈ ਹੈ, 4 ਲੱਖ ਲੁੱਟ ਕੇ ਲੈ ਗਏ, ਕਿਸ ਤਰ੍ਹਾਂ ਦੇਖਦੇ ਹੋ ਜੀ?
ਬਹੁਤ ਮਾੜਾ ਕੰਮ ਹੋਇਆ ਜੀ।
ਪਾ ਕੇ ਆਮ ਆਦਮੀ ਪਾਰਟੀ ਨੂੰ
ਰੋਜ਼ ਹੀ ਹੁੰਦਾ ਹੈ, ਅੱਜ ਨਹੀਂ ਹੋਈ, ਰੋਜ਼ ਹੀ ਹੋਣ ਡਿਆ ਇੱਥੇ।
ਲੋਕ ਕਹਿੰਦੇ ਨੇ ਇੱਥੋਂ ਜਿਹੜੇ ਐਮਐਲਏ ਨੇ
ਹੈਂ?
ਮੌਕੇ ਤੇ ਕੋਈ ਪੁਲਿਸ ਅਫਸਰ ਆਏ?
ਹਾਂ ਹਾਂ, ਆਏ ਆ ਅਫਸਰ ਤੇ ਬਹੁਤ ਵਧੀਆ ਅਫਸਰ ਆ ਗਏ ਆ।
ਖਾਸੇ ਨਾਰਾਜ਼ ਵੀ ਨੇ।
ਉਹਨਾਂ ਸੁਣੀ ਸਾਡੀ ਗੱਲਬਾਤ ਸਾਰੀ।
ਤੁਹਾਨੂੰ ਲੱਗਾ ਦਿਨ ਦਿਹਾੜੇ ਕ੍ਰਾਈਮ ਹੋਣਾ ਬੜੀ ਵੱਡੀ ਗੱਲ ਹੈ?
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਹੈ ਜੀ, ਬਹੁਤ ਜ਼ਿਆਦਾ ਹੋ ਗਿਆ।
ਸਰ, ਇਹ ਜਿਹੜੀ ਲੁੱਟ ਹੋਈ ਹੈ 4 ਲੱਖ ਦੀ?
ਇਹ ਹੁਣੇ ਸਾਨੂੰ ਇੰਟੀਮੇਸ਼ਨ ਪਹੁੰਚੀ, ਅਸੀਂ ਮੌਕੇ ਤੇ ਪਹੁੰਚੇ ਆ। ਅਸੀਂ ਸੀਸੀਟੀਵੀ ਕੈਮਰੇ ਵਾਚਣੇ ਸ਼ੁਰੂ ਕਰ ਦਿੱਤੇ ਆ। ਜਲਦੀ ਇਹਨਾਂ ਨੂੰ ਟਰੇਸ ਕਰਕੇ ਤੇ ਦੋਸ਼ੀਆਂ ਨੂੰ ਅਰੈਸਟ ਕਰਾਂਗੇ।
ਸਰ, ਕਿੰਨੇ
ਇਹ ਤਿੰਨ ਦਿਸ ਰਹੇ ਅਜੇ ਤੇ ਮੋਟਰਸਾਈਕਲ 'ਚ, ਬਾਕੀ ਅਸੀਂ ਅਜੇ ਸ਼ੁਰੂ ਕੀਤੀ ਤਫਤੀਸ਼, ਬਾਕੀ ਤਫਤੀਸ਼ ਮੁਕੰਮਲ ਹੁੰਦੀ।
ਸੀਸੀਟੀਵੀ ਆਈ ਸਾਹਮਣੇ?
ਸੀਸੀਟੀਵੀ ਵੇਖਣਾ ਸ਼ੁਰੂ ਕੀਤੇ ਅਸੀਂ, ਫਿਰ ਜੋ ਵੀ ਸਾਹਮਣੇ ਆਏ ਤੁਹਾਨੂੰ ਫੈਕਟ ਸਾਰੇ ਦੱਸ ਦਾਂਗੇ।
ਸਰ, ਇਹ ਵੀ ਬੜੀ ਵੱਡੀ ਗੱਲ ਹੈ, ਕੀ ਸਮਝਦੇ ਜੀ?
ਇਹ ਹੁਣ ਵੇਖਦੇ ਆ ਜੀ, ਤਫਤੀਸ਼ ਕਰਦੇ ਆ ਸਾਰਾ। ਤਫਤੀਸ਼ ਦਾ ਪਾਰਟ ਹੈ, ਕੋਈ 4 ਲੱਖ ਰੁਪਏ ਡਿੱਗੀ 'ਚ ਪਏ ਆ, ਕਿਸੇ ਨੂੰ ਪਤਾ ਵਾ ਜਾਂ ਕਿੱਦਾਂ ਪਤਾ ਲੱਗਾ ਉਹਨਾਂ ਨੂੰ, ਉਹ ਸਾਰਾ ਵੇਖਦੇ ਆ ਜੀ। ਮੈਂ ਤਫਤੀਸ਼ ਸਾਰੀ ਕਰਕੇ ਫਿਰ ਤੁਹਾਨੂੰ
ਸਰ, ਇਹ ਜਿਹੜਾ ਬੰਦਾ ਕਿੱਥੋਂ ਦਾ ਰਹਿਣ ਵਾਲਾ ਸੀ, ਕੀ ਕੀ ਨਾਮ ਸੀ?
ਇਹ ਪਵਨ ਨਗਰ ਦੇ ਰਹਿਣ ਵਾਲੇ ਆ, ਸਰਜੀਤ ਕੁਮਾਰ ਨਾਂ ਇਹਨਾਂ ਦਾ।
ਸਰ, ਕੰਮ ਕੀ ਕਰਦੇ ਸੀ ਇਹਨਾਂ ਦਾ?
ਇਹ ਕਿਤਾਬਾਂ ਦਾ ਕੰਮ ਕਰਦੇ ਨੇ ਦੱਸਣ ਮੁਤਾਬਕ। ਅਜੇ ਅਸੀਂ ਸ਼ੁਰੂ ਕੀਤੀ ਤਫਤੀਸ਼, ਬਾਕੀ ਤੁਹਾਨੂੰ ਤਫਤੀਸ਼ ਮੁਕੰਮਲ ਹੋਣ ਤੇ।
ਸਰ, ਜਿਹੜੇ ਮੁੰਡੇ ਸੀ ਉਹ ਕਿੰਨੀ ਕੁ ਉਮਰ ਸੀ ਉਹਨਾਂ ਦੀ ਜੀ?
ਅਜੇ ਜੀ ਅਸੀਂ ਸ਼ੁਰੂ ਪਹੁੰਚੇ ਆ ਮੌਕੇ ਤੇ ਹੁਣੇ 15-20 ਮਿੰਟ ਪਹਿਲਾਂ ਦੀ ਗੱਲ ਆ, ਤੇ ਸਾਰਾ ਕਰਕੇ ਤੁਹਾਨੂੰ ਫਿਰ ਦੱਸ ਦਿੰਦੇ ਜੀ ਤਫਤੀਸ਼।
ਤੇ ਨਾਲ ਧੱਕਾ ਦੇ ਕੇ ਤੇ ਮਾਰ ਕੇ ਸੱਟਾਂ ਲਾਤੀਆਂ ਜੀ।
ਮਾਰ ਕੇ ਡੇਗਤਾ ਮੁੜ ਕੇ।
ਛੁਰੀ ਮਾਰੀ ਤੁਹਾਡੇ ਉਹਨਾਂ ਦੇ?
ਹਾਂ, ਛੁਰੀ ਮਾਰੀ ਹੈ ਜੀ।
ਇਹ ਕੰਧ ਤੇ ਛੁਰੀ ਮਾਰੀ ਆ?
ਕੰਧ ਤੇ ਨਹੀਂ ਛੁਰੀ ਵੱਜੀ, ਕੰਧ ਤੇ ਮੈਨੂੰ ਧੱਕਾ ਮਾਰ ਕੇ ਕੰਧ ਨਾਲ ਮਾਰਿਆ ਜੀ।
ਕੰਧ ਨਾਲ ਮਾਰਿਆ
ਕੰਧ ਨਾਲ ਮਾਰਿਆ ਤੇ ਉਹ ਸੱਟਾਂ ਲੱਗ ਗਈਆਂ ਜੀ।
ਤੇ ਤੁਹਾਨੂੰ ਕਿ ਧੱਕਾ ਮਾਰ ਕੇ ਸੁੱਟਿਆ ਉਹਨਾਂ ਨੇ?
ਸੁੱਟਿਆ ਜੀ।
ਉਹ ਤੁਸੀਂ ਕਿਹਦੇ ਤੇ ਹੈਗੇ ਸੀ ਜੀ?
ਮੈਂ ਐਕਟਿਵਾ ਤੇ ਸੀ।
ਤੁਸੀਂ
ਦੱਸਦੇ ਆ ਵੀ ਇਹਨਾਂ ਬੰਦਿਆਂ ਨੂੰ ਫੜਿਆ ਜਾਵੇ।
ਤੁਹਾਡਾ ਕਾਰੋ ਅੱਛਾ ਜੀ।
ਪਬਲਿਕ ਹੱਥ ਜਈ ਤਿਆਰ ਹੋਇਆ ਜੀ। ਅਸੀਂ।
ਮੌਕੇ।